ਨੂੰ। ਦੂਸਰੀ ਔਰ ਤੇ ਜਿਹੜਾ ਮੁਆਵਜ਼ੇ ਦੀ ਮੈਂ ਤੁਹਾਨੂੰ ਗੱਲ ਦੱਸਣਾ ਚਾਹਾਂਗਾ ਕਿ ਜਿਹੜੇ ਮੁਆਵਜ਼ੇ ਦੀ ਗੱਲ ਕੀਤੀ ਗਈ ਹੈ, ਸਟੇਟ ਗਵਰਨਮੈਂਟ ਵੱਲੋਂ ਕੀਤੀ ਗਈ ਹੈ ਤੇ ਜਿਹੜੀ ਇਸ ਫੈਕਟਰੀ ਦੇ ਜਿਹੜੇ ਮਾਲਿਕ ਨੇ ਉਹਨਾਂ ਨੇ ਹਾਲੇ ਤੱਕ ਮੁਆਵਜ਼ੇ ਦੀ ਕੋਈ ਗੱਲ ਨਹੀਂ ਕੀਤੀ ਹੈ। ਕੁਝ ਵਰਕਰਸ ਜ਼ਰੂਰ ਉਹਨਾਂ ਦੇ ਪਰਿਵਾਰ ਵਾਲੇ ਇਕੱਠੇ ਹੋਏ ਸੀ ਤੇ ਉਹਨਾਂ ਨੇ ਇੱਕ ਜਗ੍ਹਾ ਦੇ ਉੱਪਰ ਧਰਨਾ ਵੀ ਲਗਾਇਆ ਸੀ ਆਪਣੇ ਵੱਲੋਂ ਤੇ ਸਾਰੇ ਵਰਕਰਸ ਇਕੱਠੇ ਹੋ ਰਹੇ ਨੇ। ਉਹਨਾਂ ਦਾ ਇਹ ਕਹਿਣਾ ਸਾਫ਼ ਤੌਰ ਤੇ ਕਿ ਜਿਹੜੇ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਆ, ਜਿਨ੍ਹਾਂ ਦੇ ਬਾਰੇ ਕੁਝ ਨਹੀਂ ਪਤਾ ਚੱਲ ਰਿਹਾ ਤੇ ਜਿਹੜੇ ਜਿਨ੍ਹਾਂ ਦੇ ਬਾਰੇ ਪਤਾ ਲੱਗਿਆ ਕਿ ਉਹ ਮ੍ਰਿਤ ਨੇ, ਉਹਨਾਂ ਦੇ ਲਈ ਇੱਕ ਢੁਕਵਾਂ ਮੁਆਵਜ਼ਾ ਜਿਹੜਾ ਕੀ ਹੈ ਉਹ ਪੰਜ ਤੋਂ ਦਸ ਲੱਖ ਰੁਪਏ ਦੇ ਵਿੱਚ ਦਿੱਤਾ ਜਾ ਸਕੇ। ਅਗਰ ਉਹ ਨਹੀਂ ਦਿੱਤਾ ਜਾਂਦਾ ਤੇ ਉਹ ਆਪਣੀ ਅਗਲੀ ਰਣਨੀਤੀ ਬਣਾ ਰਹੇ ਨੇ ਤੇ ਉਸ ਤੋਂ ਬਾਅਦ ਹੀ ਉਹ ਆਪਣੀ ਕਾਲ ਦੇਣਗੇ ਕਿ ਉਹਨਾਂ ਦਾ ਅਗਲਾ ਰੁਖ ਉਹਨਾਂ ਦੇ ਪਰਿਵਾਰ ਵਾਲਿਆਂ ਦਾ, ਉਹਨਾਂ ਦੇ ਪਰਿਜਨਾਂ ਦਾ, ਉਹਨਾਂ ਦੇ ਦੋਸਤਾਂ ਮਿੱਤਰਾਂ ਦਾ ਕੀ ਰਹਿ ਸਕਦਾ ਹੈ, ਕਿਸ ਤਰੀਕੇ ਦੇ ਨਾਲ ਉਹ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲ ਕਰਨਗੇ ਤੇ ਜਿਹੜੇ ਫੈਕਟਰੀ ਦੇ ਮਾਲਿਕ ਨੇ ਉਹਨਾਂ ਨਾਲ ਕਿਸ ਤਰ੍ਹਾਂ ਗੱਲ ਕਰਨਗੇ। ਜੀ
ਜੀ ਗੌਰਵ, ਜਿਵੇਂ ਕਿ ਤੁਸੀਂ ਪਹਿਲਾਂ ਦੱਸਿਆ ਸੀ ਕਿ ਫੈਕਟਰੀ ਦੇ ਮਾਲਕ ਨੇ ਮੀਡੀਆ ਤੋਂ ਦੂਰੀ ਬਣਾਈ ਹੋਈ ਹੈ, ਕਿ ਅਜੇ ਤੱਕ ਉਹਨਾਂ ਨਾਲ ਕੋਈ ਗੱਲਬਾਤ ਹੋ ਪਾਈ ਹੈ, ਉਹਨਾਂ ਦਾ ਕੋਈ ਬਿਆਨ ਆਇਆ ਇਸ ਬਾਰੇ?
ਆ ਕੌਮੀਤਾ, ਫੈਕਟਰੀ ਦੇ ਮਾਲਿਕ ਨੇ ਬਿਲਕੁਲ ਮੀਡੀਆ ਨਾਲ ਫਿਲਹਾਲ ਕੋਈ ਗੱਲਬਾਤ ਨਹੀਂ ਕੀਤੀ ਹੈ ਤੇ ਕੱਲ ਹੀ ਜੋ ਉਹਨਾਂ ਨੇ ਗੱਲ ਕੀਤੀ ਸੀ, ਅੱਜ ਪੂਰਾ ਦਿਨ ਨਿਕਲ ਚੁੱਕਾ ਹੈ, ਉਹਨਾਂ ਨੇ ਕੁਝ ਆ ਕੇ ਬਿਆਨ ਨਹੀਂ ਦਿੱਤਾ ਹੈ। ਜਾਂ ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੋਵੇ ਕਿ ਜਿਹੜੇ ਹਸਪੀਟਲ ਦੇ ਵਿੱਚ ਉਹ ਜਿਹੜਾ ਚੈਰੀਟੇਬਲ ਹਸਪੀਟਲ ਉਹ ਰਨ ਕਰਦੇ ਆ, ਸਭ ਤੋਂ ਜ਼ਿਆਦਾ ਜਿਹੜੇ ਇੱਥੇ ਘਾਇਲ ਸੀਗੇ ਉਹਨਾਂ ਨੂੰ ਉੱਥੇ ਹੀ ਲਿਜਾਇਆ ਗਿਆ, ਉੱਥੇ ਉਹਨਾਂ ਦੀ ਕਿਸ ਤਰ੍ਹਾਂ ਮਰਹਮ ਪੱਟੀ ਕੀਤੀ ਗਈ, ਕਿੰਨੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਗੰਭੀਰ ਚੋਟਾਂ ਸੀਗੀਆਂ ਤੇ ਉਹਨਾਂ ਨੂੰ ਖਾਸ ਜਿਨ੍ਹਾਂ ਨੂੰ ਇਲਾਜ ਦੀ ਜ਼ਰੂਰਤ ਸੀਗੀ, ਸਪੈਸ਼ਲਾਈਜ਼ਡ ਟ੍ਰੀਟਮੈਂਟ ਦੀ ਜ਼ਰੂਰਤ ਸੀਗੀ, ਉਹਨਾਂ ਨੂੰ ਕਿਹੜੇ ਹਸਪਤਾਲਾਂ ਦੇ ਵਿੱਚ ਭੇਜਿਆ ਗਿਆ ਤੇ ਹਸਪਤਾਲ ਦੇ ਵਿੱਚ ਜਿਹੜੇ ਮਰੀਜ਼ ਸਨ ਉਹਨਾਂ ਦੀ ਕਿਸ ਕਿਸ ਤਰ੍ਹਾਂ ਦੀ ਹਾਲਤ ਹੈ। ਅਜਿਹੀ ਕੋਈ ਵੀ ਗੱਲਬਾਤ ਜਾਂ ਮੁਆਵਜ਼ੇ ਦੀ ਗੱਲ ਹੈ ਕੋਈ ਵੀ ਜਿਹੜੇ ਫੈਕਟਰੀ ਦੇ ਮਾਲਿਕ ਵੱਲੋਂ ਫਿਲਹਾਲ ਨਹੀਂ ਕੀਤੀ ਗਈ ਹੈ। ਪ੍ਰਿੰਸੀਪਲ ਸੈਕਟਰੀ ਟੂ ਸੀਐਮ ਜਿਹੜੇ ਆਏ ਸਨ, ਉਹਨਾਂ ਦੇ ਜਦੋਂ ਅਸੀਂ ਉਹਨਾਂ ਨੂੰ ਸਵਾਲ ਕੀਤੇ ਤਾਂ ਉਸ ਵਕਤ ਵੀ ਉਹ ਨਾਲ ਖੜੇ ਸਨ, ਪਰ ਉਸ ਵਕਤ ਵੀ ਉਹ ਕੁਝ ਨਹੀਂ ਬੋਲੇ ਤੇ ਉਹਨਾਂ ਨੇ ਹੀ ਚੁੱਪੀ ਵੱਟੀ ਰੱਖੀ।
ਜੀ ਗੌਰਵ, ਜੇਕਰ ਗੱਲ ਕਰੀਏ ਤੇ ਜਿਹੜਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ ਹੈ, ਕਿ ਜਿਹੜੇ ਮ੍ਰਿਤਕ ਜਾਂ ਜ਼ਖਮੀਆਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ, ਕਿ ਉਹ ਸੰਤੁਸ਼ਟ ਨੇ ਇਸ ਤੋਂ?
ਆ ਕੌਮੀਤਾ, ਜਿਵੇਂ ਮੈਂ ਤੁਹਾਨੂੰ ਹੁਣ ਥੋੜੀ ਦੇਰ ਪਹਿਲੇ ਹੀ ਦੱਸਿਆ ਕਿ ਜਿਹੜੇ ਮ੍ਰਿਤਕਾਂ ਦੇ ਪਰਿਵਾਰਜਨ ਨੇ ਤੇ ਜਿਹੜੇ ਲੋਕ ਜਿਹੜੇ ਹਾਲੇ ਲਾਪਤਾ ਨੇ, ਜਿਨ੍ਹਾਂ ਦੇ ਬਾਰੇ ਨਹੀਂ ਪਤਾ ਚੱਲ ਸਕਿਆ, ਉਹਨਾਂ ਨੇ ਥੋੜੀ ਦੇਰ ਪਹਿਲੇ ਹੀ ਜਲੰਧਰ ਦੇ ਵਿੱਚ ਥੋੜੀ ਦੂਰ ਇਸ ਮੌਕੇ ਤੋਂ ਉਹਨਾਂ ਨੇ ਆਪਣੇ ਵੱਲੋਂ ਇੱਕ ਧਰਨਾ ਲਗਾਇਆ ਸੀ, ਜਿੱਥੇ ਉਹਨਾਂ ਨੇ ਇਹ ਘੋਸ਼ਣਾ ਕੀਤੀ ਕਿ ਸਾਨੂੰ ਢੁਕਵਾਂ ਮੁਆਵਜ਼ਾ ਚਾਹੀਦਾ ਹੈ। ਦੋ ਲੱਖ ਰੁਪਏ ਦੇ ਮੁਆਵਜ਼ੇ ਨੂੰ ਉਹ ਐਡਿਕੁਏਟ ਜਾਂ ਢੁਕਵਾਂ ਮੁਆਵਜ਼ਾ ਨਹੀਂ ਮੰਨ ਰਹੇ ਤੇ ਉਹ ਜਿਹੜਾ ਫੈਕਟਰੀ ਦੇ ਮਾਲਿਕ ਹੈ ਉਹਨਾਂ ਤੋਂ ਮੁਆਵਜ਼ੇ ਦੀ ਉਹਨਾਂ ਨੇ ਮੰਗ ਕੀਤੀ ਹੈ ਤੇ ਮੁਆਵਜ਼ਾ ਨਾ ਦੇਣ ਦੀ ਸੂਰਤ ਦੇ ਵਿੱਚ ਉਹ ਆਪਣੀ ਅਗਲੀ ਰਣਨੀਤੀ ਬਣਾ ਰਹੇ ਨੇ, ਅਗਲਾ ਆਪਣਾ ਪ੍ਰੋਗਰਾਮ ਬਣਾ ਰਹੇ ਨੇ। ਉਸ ਤੋਂ ਬਾਅਦ ਸ਼ਾਇਦ ਉਹ ਉਹਨਾਂ ਦਾ ਜੋ ਜਾਮ ਲਗਾਉਣ ਦਾ ਪ੍ਰੋਗਰਾਮ ਸੀਗਾ ਉਸ ਦੇ ਉੱਪਰ ਵੀ ਉਹ ਵਿਚਾਰ ਕਰ ਰਹੇ ਨੇ। ਫਿਲਹਾਲ ਜਿੰਨੇ ਲੋਕ ਇਕੱਠੇ ਹੋਏ ਸੀ ਉਹਨਾਂ ਨੂੰ ਤਾਂ ਪੁਲਿਸ ਨੇ ਆਪਣੇ ਵੱਲੋਂ ਉਹਨਾਂ ਨੂੰ ਉੱਥੋਂ ਦੌੜਾ ਦਿੱਤਾ, ਪਰ ਫਿਲਹਾਲ ਜੋ ਆਪਣੀ ਰਣਨੀਤੀ ਬਣਾ ਰਹੇ ਨੇ ਉਸ ਦਾ ਖੁਲਾਸਾ ਥੋੜੀ ਦੇਰ ਬਾਅਦ ਕਰਨਗੇ, ਪਰ ਢੁਕਵੇਂ ਮੁਆਵਜ਼ੇ ਦੀ ਗੱਲ ਜ਼ਰੂਰ ਉਹ ਕਰ ਰਹੇ ਨੇ।
ਜੀ ਗੌਰਵ, ਇਸ ਸਾਰੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜਲੰਧਰ ਵਿੱਚ ਕੰਬਲ ਬਣਾਉਣ ਵਾਲੀ ਫੈਕਟਰੀ ਜਿਹੜੀ ਰਾਤੀ ਢਹਿ ਢੇਰੀ ਹੋ ਗਈ ਸੀ, ਉੱਥੇ ਰਾਹਤ ਕਾਰਜ ਅਜੇ ਵੀ ਜਾਰੀ ਨੇ। ਛੇ ਵਿਅਕਤੀਆਂ ਦੇ ਮਾਰੇ ਜਾਣ ਦੀ ਪੁਸ਼ਟੀ ਕੀਤੀ ਜਾ ਚੁੱਕੀ ਹੈ ਅਤੇ ਸਤਾਹਠ ਦੇ ਕਰੀਬ ਵਿਅਕਤੀ ਜ਼ਖਮੀ ਹਾਲਤ ਵਿੱਚ ਇਸ ਮਲਬੇ ਹੇਠਾਂ ਕੱਢੇ ਗਏ ਨੇ ਅਤੇ ਅਗਲੇ ਚੌਵੀ ਘੰਟੇ ਤੱਕ ਇਹ ਰਾਹਤ ਕਾਰਜ ਚੱਲਦੇ ਰਹਿਣ ਦੇ ਜਿਹੜੇ ਅਸਾਰ ਦੱਸੇ ਜਾ ਰਹੇ ਨੇ। ਇਸ ਦੇ ਨਾਲ ਇਸ ਬੁਲੇਟਿਨ ਵਿੱਚ ਸਮਾਂ ਹੋ ਚੁੱਕਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਵਾਂਗੇ ਬਾਕੀ ਖਬਰਾਂ ਨਾਲ।